ਅੱਖ ਝਮਕਣ ਜਿਤਨੇ ਸਮੇਂ ਵਿੱਚ ਵੀ ਜੇ ਦਰਸ਼ਨ ਹੋ ਜਾਏ ਤਾਂ ਉਹ ਬੜਾ ਵਡਭਾਗਾ ਹੈ। ਪਰ ਗੁਰਬਾਣੀ ਦੇ ਅਨੁਸਾਰ ਜਿਹੜੇ ਦਰਸ਼ਨ ਨੇ ਉਹ ਬਾਹਰੀ ਨਹੀਂ ਹਨ। ਜੇ ਕੋਈ ਮਨੁੱਖ ਇਹ ਭਾਵਨਾਵਾਂ, ਇਹ ਸਿਧਾਂਤ ਆਪਣੇ ਜੀਵਨ ਦੇ ਵਿੱਚ ਮੰਨ ਕੇ ਬੈਠਾ ਹੈ ਕਿ ਕੋਈ ਬਾਹਰੀ ਰੂਪ ਦੇ ਵਿੱਚ ਰੱਬ ਪ੍ਰਗਟ ਹੁੰਦਾ ਹੈ ਜਾਂ ਬਾਹਰੀ ਰੂਪ ਦੇ ਵਿੱਚ ਰੱਬ ਦੇ ਦਰਸ਼ਨ ਹੋਣੇ ਨੇ, ਤਾਂ ਉਹਨੇ ਫਿਰ ਹੋ ਸਕਦਾ ਹੈ ਅਜੇ ਗੁਰਬਾਣੀ ਦੇ ਸਿਧਾਂਤ ਨੂੰ, ਸੱਚ ਨੂੰ ਸਹੀ ਅਰਥਾਂ ਦੇ ਵਿੱਚ ਸਮਝਿਆ ਨਹੀਂ ਹੈ। ਕਿਉਂਕਿ ਗੁਰਬਾਣੀ ਦੇ ਅਨੁਸਾਰ ਗੁਰੂ ਪਾਤਸ਼ਾਹ ਜਿਹੜੇ ਦਰਸ਼ਨਾਂ ਦੀ ਗੱਲ ਕਰਦੇ ਨੇ, ਉਹ ਦਰਸ਼ਨ ਬਾਬਾ ਨਾਮਦੇਵ ਜੀ ਨੇ ਵੀ ਆਪਣੀ ਬਾਣੀ ਦੇ ਅੰਦਰ ਬਿਆਨ ਕੀਤਾ ਹੈ। ਆਜ ਨਾਮੈ ਬੀਠੁਲ ਦੇਖਿਆ, ਮੂਰਖ ਕਉ ਸਮਝਾਉ ਰੇ। ਬਾਬਾ ਨਾਮਦੇਵ ਜੀ ਕਹਿੰਦੇ ਅੱਜ ਮੈਂ ਰੱਬ ਨੂੰ ਵੇਖ ਲਿਆ ਹੈ, ਰੱਬ ਦਾ ਮੈਨੂੰ ਪਤਾ ਲੱਗ ਗਿਆ ਹੈ ਕਿ ਰੱਬ ਦੇ ਦਰਸ਼ਨ ਕਿਵੇਂ ਹੁੰਦੇ ਨੇ, ਰੱਬ ਨੂੰ ਕਿਵੇਂ ਵੇਖਿਆ ਜਾ ਸਕਦਾ ਹੈ। ਆਪ ਸਭ ਰੋਜ਼ਾਨਾ ਗੁਰਬਾਣੀ ਦੀ ਵਿਚਾਰ ਦੇ ਨਾਲ ਜੁੜਨ ਵਾਲੇ ਬੈਠੇ ਹੋ। ਇੱਕ ਰੱਬ ਹੈ ਸਰਗੁਣ ਸਰੂਪ, ਇੱਕ ਨਿਰਗੁਣ ਸਰੂਪ ਦੇ ਵਿੱਚ ਹੈ। ਇੱਕ ਰੱਬ ਸਾਨੂੰ ਜਿਉਂਦਾ ਜਾਗਦਾ ਜਿਹੜਾ ਪ੍ਰਗਟ ਨਜ਼ਰ ਆ ਰਿਹਾ ਹੈ, ਉਸ ਰੱਬ ਦੇ ਦਰਸ਼ਨਾਂ ਨੂੰ ਕੋਈ ਦਰਸ਼ਨ ਨਹੀਂ ਮੰਨ ਰਿਹਾ, ਜੋ ਗੁਰਬਾਣੀ ਦਾ ਸਿਧਾਂਤ ਹੈ। ਪਹਿਲੀ ਗੱਲ ਇੱਥੇ ਇਹ ਸਮਝਣਾ ਜ਼ਰੂਰੀ ਹੈ ਕਿ ਰੱਬ ਵਸਦਾ ਕਿੱਥੇ ਹੈ। ਰੱਬ ਵਸਦਾ ਹੈ, ਰੱਬ ਪ੍ਰਗਟ ਕਿਵੇਂ ਹੋਵੇਗਾ? ਪ੍ਰਗਟ ਹੋਵੇਗਾ ਤਾਂ ਫਿਰ ਦਰਸ਼ਨ ਕਿਵੇਂ ਹੋਣਗੇ? ਤਿੰਨੇ ਗੱਲਾਂ ਅਲੱਗ-ਅਲੱਗ ਨੇ। ਪਹਿਲੀ ਗੱਲ ਹੈ ਰੱਬ ਫਰੀਦਾ ਖਾਲਕ ਖਲਕ ਮੈਂ, ਖਲਕ ਵਸੈ ਰੱਬ ਮਾਹੇ। ਕਿ ਜਿਤਨੀ ਇਹ ਖਲਕਤ ਨਜ਼ਰ ਆ ਰਹੀ ਹੈ, ਜਿਤਨਾ ਇਹ ਸੰਸਾਰ ਨਜ਼ਰ ਆ ਰਿਹਾ ਹੈ, ਇਸ ਸਾਰੇ ਹੀ ਸੰਸਾਰ ਦੇ ਅੰਦਰ ਉਹ ਅਕਾਲ ਪੁਰਖ ਪਰਮਾਤਮਾ ਵਸਿਆ ਹੋਇਆ ਹੈ ਤੇ ਖਲਕਤ ਪਰਮਾਤਮਾ ਦੇ ਵਿੱਚ ਵਸੀ ਹੋਈ ਹੈ। ਹੋਰ ਬਚਨ ਪੜ੍ਹ ਲਈਏ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਇਸ ਕੁਦਰਤ ਜੋ ਵੀ ਸਾਨੂੰ ਨਜ਼ਰ ਆ ਰਿਹਾ ਹੈ, ਪੇੜ ਪੌਦੇ, ਪੌਦੇ, ਦਰਖਤ, ਵਨਸਪਤੀ, ਜਾਨਵਰ, ਮਨੁੱਖ, ਜਿਤਨਾ ਵੀ ਕੁਝ ਹੈ, ਇਸ ਹਰ ਇੱਕ ਜਰਰੇ ਜਰਰੇ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਸਾਹਮਣੇ ਹੈ, ਸਾਡੇ ਨਜ਼ਰ ਆ ਰਿਹਾ ਹੈ। ਇਸ ਗੱਲ ਨੂੰ ਹੋਰ ਧਿਆਨ ਦੇ ਨਾਲ ਸਮਝਿਓ। ਕਈ ਵਾਰ ਅਸੀਂ ਲਫ਼ਜ਼ ਵਰਤਦੇ ਹਾਂ ਕਿ ਹਰ ਚੀਜ਼ ਰੱਬ ਤੋਂ ਪੈਦਾ ਹੋ ਰਹੀ ਹੈ। ਇਹ ਲਫ਼ਜ਼ ਬਿਲਕੁਲ ਦਰੁਸਤ ਨੇ, ਠੀਕ ਨੇ। ਪਰ ਜੇ ਅਸੀਂ ਕਹਿ ਲਈਏ ਹਰ ਇੱਕ ਚੀਜ਼ ਰੱਬ ਹੀ ਪੈਦਾ ਹੋ ਰਿਹਾ ਹੈ, ਬਾਬਾ ਕਬੀਰ ਜੀ ਦੇ ਅਨੁਸਾਰ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਜਿਤਨਾ ਨੂਰ ਪੈਦਾ ਹੋ ਰਿਹਾ ਹੈ, ਨੂਰ ਦੇ ਵਿੱਚ ਅਸੀਂ ਸਭ ਕੁਝ ਹੀ ਰੱਖ ਲਈਏ। ਚਾਰ ਤਰੀਕਿਆਂ ਦੇ ਨਾਲ ਇਹ ਪੂਰੀ ਖਲਕਤ ਪੈਦਾ ਹੋ ਰਹੀ ਹੈ, ਅੰਡਜ, ਜੇਰਜ, ਸੇਤਜ ਤੇ ਉਤਭੁਜ। ਚਾਰੇ ਹੀ ਤਰੀਕਿਆਂ ਦੇ ਨਾਲ ਜੋ ਕੁਝ ਵੀ ਸੰਸਾਰ ਦੇ ਅੰਦਰ ਪੈਦਾ ਹੋ ਰਿਹਾ ਹੈ, ਉਹ ਰੱਬ ਆਪ ਪੈਦਾ ਹੋ ਰਿਹਾ ਹੈ, ਕਿਉਂਕਿ ਰੱਬ ਤੋਂ ਬਿਨਾਂ, ਰੱਬ ਦੇ ਬਣਾਇਆ ਬਿਨਾਂ ਕੁਝ ਵੀ ਬਣਦਾ ਨਹੀਂ, ਕੁਝ ਵੀ ਪੈਦਾ ਨਹੀਂ ਹੁੰਦਾ। ਇਹਨੂੰ ਹੋਰ ਅੱਗੇ ਲੈ ਕੇ ਜਾਇਓ, ਸਮਝਿਓ, ਕਿਉਂਕਿ ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ। ਰੱਬ ਦੇ ਹੁਕਮ ਦੇ ਵਿੱਚ ਹੀ ਸਭ ਕੁਝ ਪੈਦਾ ਹੋ ਰਿਹਾ ਹੈ, ਮਤਲਬ ਰੱਬ ਦਾ ਰੂਪ ਪੈਦਾ ਹੋ ਰਿਹਾ ਹੈ, ਕਿਉਂਕਿ ਰੱਬ ਤੋਂ ਬਣਦਾ ਹੈ, ਰੱਬ ਬਣਾਉਂਦਾ ਹੈ, ਰੱਬ ਪੈਦਾ ਕਰਦਾ ਹੈ। ਤਾਂ ਹੁਣ ਜੋ ਗੁਰਬਾਣੀ ਦਾ ਸਿਧਾਂਤ ਹੈ ਉੱਥੇ ਆਇਓ। ਦੁਬਾਰਾ ਦੁਹਰਾਈਏ, ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ਼ ਦਿਖਾਏ ਜੀ। ਸਾਰੇ ਹੀ ਭਵਨਾਂ ਦੇ ਮਾਲਕ ਜੀ ਮੈਨੂੰ ਦਰਸ਼ਨ ਦੇ ਦਿਓ। ਹੁਣ ਜਦੋਂ ਸਾਨੂੰ ਇਹ ਸਮਝ ਆ ਜਾਵੇਗਾ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਇਹ ਸਮਝ ਆ ਗਿਆ ਏ ਕਿ ਇਹ ਹਵਾ, ਇਹ ਧਰਤੀ, ਇਹ ਅਸਮਾਨ, ਇਹ ਖਲਕਤ, ਇਹ ਕੁਦਰਤ, ਇਹ ਮਨੁੱਖ, ਸਭ ਕੁਝ ਰੱਬ ਆਪ ਹੀ ਆਪ ਹੈ। ਤਾਂ ਜੀ ਦਰਸ਼ਨ ਹੋ ਰਹੇ ਨੇ ਪ੍ਰਮਾਤਮਾ ਦੇ। ਆਜ ਨਾਮੇ ਬੇਠੁਲ ਦੇਖਿਆ। ਹੁਣ ਧਿਆਨ ਦੇ ਨਾਲ ਸਮਝਿਓ ਇਸ ਪੰਕਤੀ ਨੂੰ ਕਿ ਇੰਨਾ ਕੁਝ ਜੋ ਨਜ਼ਰ ਆ ਰਿਹਾ ਹੈ, ਇਹ ਰੱਬ ਦੇ ਦਰਸ਼ਨ ਨਹੀਂ, ਇਹ ਰੱਬ ਨਜ਼ਰ ਨਹੀਂ ਆ ਰਿਹਾ ਸਾਨੂੰ। ਸਾਰਾ ਕੁਝ ਜਿੰਨਾ ਕੁਝ ਵੀ ਨਜ਼ਰ ਆ ਰਿਹਾ ਹੈ, ਇਹ ਰੱਬ ਨਹੀਂ ਹੈ।
ਮਨੁੱਖ ਰੱਬ ਤੋਂ ਬਿਨਾਂ ਨਹੀਂ, ਦਰਖਤ ਰੱਬ ਤੋਂ ਬਿਨਾਂ ਨਹੀਂ, ਜਾਨਵਰ ਰੱਬ ਤੋਂ ਬਿਨਾਂ ਨਹੀਂ, ਖਾਣ ਪੀਣ ਰੱਬ ਤੋਂ ਬਿਨਾਂ ਨਹੀਂ। ਤਾਂ ਫਿਰ ਰੱਬ ਤੋਂ ਬਿਨਾਂ ਜਦੋਂ ਕੁਝ ਵੀ ਨਹੀਂ ਹੈ, ਤਾਂ ਫਿਰ ਜਿੰਨਾ ਕੁਝ ਨਜ਼ਰ ਆ ਰਿਹਾ ਹੈ, ਜੋ ਅੱਖਾਂ ਨੂੰ ਨਜ਼ਰ ਆ ਰਿਹਾ ਹੈ, ਜੋ ਅੱਖਾਂ ਨੂੰ ਦਿਖ ਰਿਹਾ ਹੈ, ਉਹ ਪਰਮਾਤਮਾ ਦੇ ਦਰਸ਼ਨ ਨਹੀਂ। ਹਰ ਮਨੁੱਖ, ਹਰ ਇਨਸਾਨ ਰੋਜ਼ਾਨਾ ਰੱਬ ਦੇ ਦਰਸ਼ਨ ਕਰਦਾ ਹੈ, ਪਰ ਇਹ ਰੱਬ ਨੂੰ ਵੇਖ ਕੋਈ ਨਹੀਂ ਪਾ ਰਿਹਾ। ਕਿਸੇ ਵਿਦਵਾਨ ਨੇ ਬੜੀ ਪਿਆਰੀ ਗੱਲ ਲਿਖੀ ਹੈ, ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਜਿਉਂਦਾ ਜਾਗਦਾ ਮਨੁੱਖ ਦੇ ਸਾਹਮਣੇ ਹੈ, ਜੋ ਗੱਲਾਂ ਮੈਂ ਬਿਆਨ ਕੀਤੀਆਂ, ਜੀਵ ਜੰਤੂ, ਪੇੜ ਪੌਦੇ ਆਦਿਕ, ਕਹਿੰਦੇ ਉਹਨੂੰ ਤੇ ਮਨੁੱਖ ਨਸ਼ਟ ਕਰ ਰਿਹਾ ਹੈ, ਉਹਦੀ ਕਦਰ ਨਹੀਂ ਹੈ, ਉਹਦੀ ਸੰਭਾਲ ਕੋਈ ਨਹੀਂ ਹੈ। ਪੇੜ ਪੌਦੇ ਕੱਟੇ ਜਾ ਰਹੇ ਨੇ, ਨਦੀਆਂ ਨਾਲੇ ਗੰਦੇ ਹੋ ਰਹੇ ਨੇ, ਜਾਨਵਰਾਂ ਦੀ ਕੋਈ ਕੇਅਰ ਨਹੀਂ ਹੈ, ਕੋਈ ਸੰਭਾਲ ਨਹੀਂ ਹੈ। ਜਿਉਂਦੇ ਜਾਗਦੇ ਰੱਬ ਨੂੰ ਇਨਸਾਨ ਨਸ਼ਟ ਕਰ ਰਿਹਾ ਏ। ਜਿਹੜਾ ਰੱਬ ਨਜ਼ਰ ਨਹੀਂ ਆ ਰਿਹਾ, ਉਹਦੀ ਦਰਸ਼ਨਾਂ ਦੀ ਤਾਂਘ ਦੇ ਵਿੱਚ ਮਨੁੱਖ ਭੱਜਿਆ ਫਿਰਦਾ ਏ। ਜਿਉਂਦੇ ਜਾਗਦੇ ਰੱਬ ਨੂੰ ਬਿਲਕੁਲ ਦੂਸ਼ਿਤ ਕਰ ਦਿੱਤਾ ਏ। ਇਹ ਜਿਉਂਦਾ ਜਾਗਦਾ ਰੱਬ ਕਿਸੇ ਨੂੰ ਪਰਵਾਹ ਨਹੀਂ। ਇਹੋ ਹੀ ਰੱਬ ਦੀ ਗੱਲ ਕਰਦੇ ਨੇ ਜੀ, ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ਼ ਦਿਖਾਏ ਜੀ। ਇਹ ਰੱਬ ਜੇ ਸਾਨੂੰ ਗੁਰਬਾਣੀ ਦੀ ਪਰਿਭਾਸ਼ਾ ਤੇ ਇਹ ਇਹ ਜਿਉਂਦਾ ਜਾਗਦਾ ਰੱਬ ਸਾਨੂੰ ਨਜ਼ਰ ਆ ਜਾਏ, ਇਹਦੀ ਸੰਭਾਲ ਹੋ ਜਾਏ। ਉਦਾਹਰਨ ਦੇ ਤੌਰ ਤੇ ਸਮਝਿਓ, ਬਾਹਰਲੇ ਦੇਸ਼ਾਂ ਦੇ ਵਿੱਚ ਜਿੱਥੇ ਮਨੁੱਖਾਂ ਦੀ ਕਦਰ ਤੇ ਛੱਡੋ, ਪਸ਼ੂ ਪੰਛੀਆਂ ਨੂੰ ਵੀ ਇਸ ਤਰ੍ਹਾਂ ਸੰਭਾਲਿਆ ਜਾਂਦਾ ਹੈ ਜਿਵੇਂ ਘਰ ਦਾ ਕੋਈ ਮੈਂਬਰ ਹੁੰਦਾ ਹੈ। ਉਹਨਾਂ ਦੀ ਵੀ ਇਸ ਤਰ੍ਹਾਂ ਕਦਰ ਕੀਤੀ ਜਾਂਦੀ ਹੈ, ਉਹਨਾਂ ਦੀ ਵੈਲਿਊ ਹੈ, ਇੰਪੋਰਟੈਂਸ ਸਮਝੀ ਜਾਂਦੀ ਹੈ। ਲੋਕ ਤਾਂ ਦੌੜਦੇ ਨੇ ਬਾਹਰਲੇ ਦੇਸ਼ਾਂ ਨੂੰ, ਫਿਰ ਲੋਕ ਉੱਥੇ ਰਹਿਣਾ ਪਸੰਦ ਕਰਦੇ ਨੇ ਜਿਹੜਾ ਏਰੀਆ ਵਧੀਆ ਹੋਵੇ, ਜਿੱਥੇ ਸ਼ਾਂਤੀ ਹੋਵੇ, ਜਿੱਥੇ ਇਕੁਅਲਟੀ ਹੋਵੇ, ਜਿੱਥੇ ਜਾਨਵਰਾਂ, ਪਸ਼ੂ ਪੰਛੀਆਂ ਆਦਿਕ ਨੂੰ ਬਰਾਬਰ ਤੇ ਸੰਭਾਲਿਆ ਜਾਂਦਾ ਏ। ਆਪਣੇ ਹੀ ਇਸ ਸ਼ਹਿਰ ਦੇ ਵਿੱਚ ਵੇਖ ਲਓ, ਤੁਹਾਨੂੰ ਉਹ ਇਲਾਕਾ ਸੋਹਣਾ ਲੱਗੇਗਾ ਜਿੱਥੇ ਸਫਾਈ ਪੂਰੀ ਹੈ, ਹਰਿਆਲੀ ਹੈ, ਜਾਨਵਰਾਂ ਦੀ ਬਹੁਤੀ ਜੇ ਉੱਥੇ ਆਵਾ ਆਉਣਾ ਜਾਣਾ ਨਹੀਂ ਹੈ, ਸ਼ਾਂਤ ਇੱਕ ਪੀਸਫੁਲ ਮਾਹੌਲ ਹੈ, ਤੁਹਾਨੂੰ ਉਹ ਵਧੀਆ ਲੱਗੇਗਾ। ਇਹ ਕੀ ਆ? ਜਿਉਂਦਾ ਜਾਗਦਾ ਰੱਬ। ਬਾਹਰਲੇ ਦੇਸ਼ਾਂ ਦੇ ਵਿੱਚ ਇਹੋ ਹੀ ਹੋ ਰਿਹਾ ਏ, ਲੋਕ ਉਧਰ ਨੂੰ ਭੱਜ ਰਹੇ ਨੇ, ਰਹਿਣਾ ਪਸੰਦ ਕਰਦੇ ਨੇ, ਜਾਣਾ ਪਸੰਦ ਕਰਦੇ ਨੇ, ਤੇ ਉੱਥੇ ਇਹੋ ਹੀ ਰੱਬ ਦੀ ਮਾਨਤਾ ਹੈ, ਇਹੀ ਰੱਬ ਨੂੰ ਪੂਜਣਾ ਹੈ। ਸਾਡੇ ਨਦੀਆਂ, ਨਾਲਿਆਂ ਜਾਂ ਜਿੰਨੇ ਦਰਿਆ ਵੱਡੇ ਪੱਧਰ ਤੇ ਰੱਬ ਮੰਨਿਆ ਜਾਂਦਾ ਏ, ਉਹਨਾਂ ਨੂੰ ਪੂਜਿਆ ਜਾਂਦਾ ਏ, ਪਰ ਉਹਨਾਂ ਹੀ ਨਦੀਆਂ, ਨਾਲਿਆਂ, ਨਹਿਰਾਂ ਨੂੰ ਬਿਲਕੁਲ ਦੂਸ਼ਿਤ ਕੀਤਾ ਹੋਇਆ ਏ।
ਕੁਦਰਤ ਨੂੰ ਬਿਲਕੁਲ ਨਸ਼ਟ ਕੀਤਾ ਹੋਇਆ ਹੈ ਤੇ ਜਿਉਂਦੇ ਜਾਗਦੇ ਰੱਬ ਦੀ ਕਦਰ ਨਹੀਂ, ਤਾਂ ਫਿਰ ਦਰ ਸਾਨੂੰ ਦਰਸ਼ਨ ਕਿਵੇਂ ਹੋਣਗੇ? ਨਹੀਂ ਹੋ ਸਕਦੇ, ਕਿਉਂਕਿ ਗੁਰਬਾਣੀ ਦੇ ਅਨੁਸਾਰ ਤੇ ਮਨੁੱਖ ਰੋਜ਼ਾਨਾ ਦਰਸ਼ਨ ਕਰ ਸਕਦਾ ਹੈ, ਪਰ ਸਾਨੂੰ ਇਹ ਦਰਸ਼ਨ ਸਮਝ ਦੇ ਵਿੱਚ ਹੀ ਨਹੀਂ ਆਉਂਦੇ। ਤਾਂ ਹੁਣ ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ਼ ਦਿਖਾਏ ਜੀ। ਨਜ਼ਰ ਆ ਕਿਉਂ ਨਹੀਂ ਰਿਹਾ ਇਹ ਸਭ ਕੁਝ? ਦਰਸ਼ਨ ਹੋ ਕਿਉਂ ਨਹੀਂ ਰਹੇ ਇਦਾਂ, ਇਸ ਤਰ੍ਹਾਂ ਬੁੱਧੀ ਨੂੰ ਸਮਝ ਕਿਉਂ ਨਹੀਂ ਆ ਰਿਹਾ ਇਸ ਤਰ੍ਹਾਂ? ਕਿਉਂਕਿ ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਮਤ ਮੈਲੀ ਹੋ ਚੁੱਕੀ ਹੈ। ਜਿਵੇਂ ਦਰਿਆ ਨਦੀਆਂ ਦੇ ਵਿੱਚ ਇੰਨੀ ਗੰਦਗੀ, ਇੰਨੇ ਪਦਾਰਥ ਸੁੱਟੇ ਜਾ ਚੁੱਕੇ ਨੇ ਕਿ ਉਹ ਪਾਣੀ ਦੀ ਥੱਲੜੀ ਪਰਤ, ਉਹਦੀ ਸਫਾਈ ਨਜ਼ਰ ਨਹੀਂ ਆਉਂਦੀ। ਸੁਰਤ ਤੇ ਵੀ ਇੰਨੇ ਭਰਮ ਪੈ ਚੁੱਕੇ ਨੇ, ਇੰਨੀਆਂ ਬੁਰਿਆਈਆਂ ਘਰ ਕਰ ਚੁੱਕੀਆਂ ਨੇ, ਇੰਨੀ ਨੈਗੇਟਿਵਿਟੀ ਘਰ ਕਰ ਚੁੱਕੀ ਹੈ ਸੁਰਤ ਦੇ ਵਿੱਚ, ਸੱਚ ਨਜ਼ਰ ਨਹੀਂ ਆ ਰਿਹਾ। ਇੰਨਾ ਕੁਝ ਇੱਥੇ ਮਾੜਾ ਜਮ੍ਹਾਂ ਹੋ ਚੁੱਕਾ ਏ ਆਹ ਦਿਮਾਗ ਰੂਪੀ ਸ਼ਹਿਰ ਦੇ ਵਿੱਚ, ਸੰਸਾਰ ਦੇ ਵਿੱਚ। ਅਸਲ ਸੱਚ ਕੀ ਹੈ, ਅਸਲ ਦਰਸ਼ਨ ਕੀ ਹੈ, ਅੰਦਰੋਂ ਸਪਸ਼ਟ ਨਹੀਂ ਹੋ ਰਿਹਾ। ਪਾਤਸ਼ਾਹ ਕਹਿੰਦੇ ਸੱਚ ਕਰਕੇ ਵੀ ਜ਼ਿੰਦਗੀ ਦੀ ਕੋਈ ਸਮਝ ਨਹੀਂ ਆ ਰਹੀ। ਮਲਨ ਭਈ ਮਤ ਮਾਧਵਾ, ਮਤ ਮੈਲੀ ਹੋ ਗਈ ਹੈ, ਮੈਨੂੰ ਹੁਣ ਸਾਫ਼ ਨਜ਼ਰ ਨਹੀਂ ਆ ਰਿਹਾ ਕੁਝ ਵੀ। ਸਾਫ਼ ਨਜ਼ਰ ਆਉਂਦਾ ਹੈ ਜੀ ਜਦੋਂ ਮਤ ਮੈਲੀ ਹੋ ਜਾਂਦੀ ਹੈ ਕੁਝ? ਕਦੇ ਵੀ ਨਹੀਂ ਨਜ਼ਰ ਆਉਂਦਾ ਸਾਨੂੰ। ਨਜ਼ਰ ਆਉਣ ਦਾ ਅਰਥ ਕੀ ਹੈ? ਜਦੋਂ ਸਾਨੂੰ ਸੰਸਾਰਕ ਪਦਾਰਥ ਰੱਬ ਨਾਲੋਂ ਤੋੜ ਕੇ ਕੁਝ ਸਮੇਂ ਦੀ ਖੁਸ਼ੀ ਦਿੰਦੇ ਨੇ, ਇਹ ਹੈ ਸੁਰਤ ਤੇ ਪਰਦਾ ਪੈ ਜਾਣਾ। ਕੋਈ ਇਨਸਾਨ, ਕੋਈ ਪਰਿਵਾਰਕ ਮੈਂਬਰ ਚਲਿਆ ਗਿਆ ਇਹ ਘਰੋਂ, ਮਨ ਮੰਨ ਨਹੀਂ ਪਾ ਰਿਹਾ, ਸਾਲ ਹੋ ਗਿਆ ਉਸ ਇਨਸਾਨ ਨੂੰ ਗਿਆ, ਇਹ ਸੁਰਤ ਤੇ ਪਰਦਾ ਪੈ ਜਾਣਾ। ਕੋਈ ਘਾਟਾ ਪਿਆ ਸੀ, ਉਹ ਪੈਣਾ ਸੀ, ਉਹ ਹੋਣਾ ਸੀ, ਮਨ ਅਜੇ ਤੱਕ ਮੰਨ ਨਹੀਂ ਪਾ ਰਿਹਾ, ਉਸ ਦੁੱਖ ਚੋਂ ਨਿਕਲ ਨਹੀਂ ਪਾ ਰਿਹਾ, ਇਹ ਸੁਰਤ ਤੇ ਪਰਦਾ ਪੈ ਜਾਣਾ। ਕੋਈ ਦੁੱਖ, ਸਰੀਰਕ ਦੁੱਖ ਆਇਆ ਸੀ, ਗਲਤੀਆਂ ਸਾਡੀਆਂ ਹੀ ਹੁੰਦੀਆਂ ਨੇ, ਪਰ ਮਨ ਉਹਨੂੰ ਮੰਨ ਨਹੀਂ ਪਾਇਆ, ਇਹ ਸੁਰਤ ਤੇ ਪਰਦਾ ਪੈ ਜਾਣਾ। ਜਦੋਂ ਸੱਚ ਨੂੰ ਨਜ਼ਰ ਅੰਦਾਜ਼ ਕਰਕੇ ਮਨੁੱਖ ਝੂਠ ਦੇ ਵਿੱਚੋਂ, ਥੋੜ੍ਹੇ ਜਿਹੇ ਸਮੇਂ ਦੀ ਖੁਸ਼ੀ ਦੇ ਵਿੱਚੋਂ ਆਪਣੇ ਆਪ ਨੂੰ ਖੁਸ਼ ਰੱਖਣਾ ਚਾਹੁੰਦਾ ਏ, ਆਨੰਦ ਲੈਣਾ ਚਾਹੁੰਦਾ ਏ, ਤਾਂ ਉਸ ਸਮੇਂ ਸਮਝ ਲਓ ਮਲਨ ਭਈ ਮਤ ਮਾਧਵਾ, ਮਤ ਮੈਲੀ ਹੋ ਗਈ ਏ। ਪਰ ਭਾਰਤ ਦੀ ਇੱਕੋ ਇੱਕ ਧਰਤੀ ਹੈ ਜਿੱਥੇ ਲੋਕ ਆ ਵਿਵੇਕ ਬੁੱਧੀ ਨੂੰ ਵੀ ਇਹ ਸਮਝਦੇ ਨੇ ਕਿ ਕਿਸੇ ਕਿਸੇ ਦਰਿਆ ਤੇ, ਕਿਸੇ ਨਹਿਰ ਦੇ ਵਿੱਚ, ਕਿਸੇ ਸਰੋਵਰ ਦੇ ਵਿੱਚ, ਕਿਸੇ ਵੀ ਧਾਰਮਿਕ ਸਥਾਨ ਤੇ ਕਿ ਜਲ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਪਵਿੱਤਰ ਹੋ ਜਾਣਾ ਹੈ।
ਅੱਜ ਵੀ ਲੋਕ, ਇਹ ਇੱਕ ਨਾਰਮਲ ਗੱਲ ਹੈ, ਕਿਸੇ ਅਨਪੜ੍ਹ ਇਨਸਾਨ ਨੂੰ ਵੀ ਮੈਨੂੰ ਲੱਗਦਾ ਹੈ ਵਧੀਆ ਢੰਗ ਦੇ ਨਾਲ ਗੱਲ ਸਮਝਾ ਦਈਏ ਕਿ ਜੀ ਇਹ ਇਹ ਗੱਲ ਠੀਕ ਨਹੀਂ ਹੈ। ਜਿਹੜੀ ਸੁਰਤ ਹੈ, ਜਿਹੜੀ ਬੁੱਧੀ ਹੈ, ਇਹਦਾ ਸੰਬੰਧ ਗਿਆਨ ਦੇ ਨਾਲ ਹੁੰਦਾ ਹੈ, ਸਮਝ ਦੇ ਨਾਲ ਹੁੰਦਾ ਹੈ, ਵਿਵੇਕਤਾ ਦੇ ਨਾਲ ਹੁੰਦਾ ਹੈ। ਤੇ ਰੋਜ਼ਾਨਾ ਪੜ੍ਹਦੇ ਆ ਨਾ ਜੀ, ਸਾਡੇ ਪੜ੍ਹਨ ਦਾ ਹਿੱਸਾ ਹੈ, ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੇਂ ਕੇ ਰੰਗ। ਬੜੀ ਸੌਖੀ ਪਰਿਭਾਸ਼ਾ ਦਿੱਤੀ ਗੁਰੂ ਪਾਤਸ਼ਾਹ ਨੇ, ਪਰ ਫਿਰ ਵੀ ਲੋਕ ਵੱਡੇ ਪੱਧਰ ਤੇ ਆ ਵੇਖੋ ਹੁਣ ਪ੍ਰਯਾਗ ਰਾਜ ਨਹਾਉਣ ਗਏ, ਕਿੰਨਾ ਨੁਕਸਾਨ ਹੋਇਆ, ਮੌਤਾਂ ਵੀ ਹੋਈਆਂ, ਲੋਕਾਂ ਦੇ ਕਿੰਨਾ ਸਮਾਨ ਜੋ ਇੰਪੋਰਟੈਂਸ ਚੀਜ਼ਾਂ ਵੀ ਹੋਣਗੀਆਂ, ਕਿੰਨਾ ਕੁਝ ਨੁਕਸਾਨ ਭੁਗਤਣਾ ਪਿਆ ਉਹਨਾਂ ਨੂੰ, ਪਰ ਲੋਕ ਫਿਰ ਵੀ ਮੰਨਦੇ ਨਹੀਂ, ਸਮਝਦੇ ਨਹੀਂ, ਕਿਉਂਕਿ ਧਾਰਮਿਕ ਗੱਲਾਂ ਨੇ ਜੋ ਧਾਰਮਿਕ ਜੋ ਪਰਿਭਾਸ਼ਾਵਾਂ ਨੇ, ਲੰਮੇ ਸਮੇਂ ਤੋਂ ਲੋਕ ਉਵੇਂ ਹੀ ਮੰਨਦੇ ਆ ਰਹੇ ਨੇ। ਲੋਕ ਬਦਲਣਾ ਨਹੀਂ ਚਾਹੁੰਦੇ, ਲੋਕ ਅੱਗੇ ਵਧਣਾ ਨਹੀਂ ਚਾਹੁੰਦੇ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਵੀ ਹੁੰਦਾ ਏ, ਇੱਕ ਭਰਮ ਵੀ ਹੁੰਦਾ ਏ। ਸੱਚ ਜਾਣਿਓ, ਆਪ ਸਿਆਣੇ ਬੈਠੇ ਹੋ, ਕਈ ਵਾਰ ਤੇ ਲੋਕਾਂ ਨੂੰ ਪਖੰਡ ਕਰਨ ਦੇ ਵਿੱਚ ਵੀ ਰਸ ਮਿਲਦਾ ਏ। ਕਿਸੇ ਨੂੰ ਕਹੋ ਨਾ ਕਿ ਭਾਈ ਆਪ ਸੱਚ ਨੂੰ ਸਮਝੋ, ਸੱਚ ਦੇ ਆਧਾਰ ਤੇ ਜ਼ਿੰਦਗੀ ਨੂੰ ਜਿਉਵੋ, ਸਿਰਫ ਸੱਚੇ ਢੰਗ ਦੇ ਨਾਲ ਜ਼ਿੰਦਗੀ ਜਿਉਵੋ, ਜੀਵਨ ਸਫਲ ਹੈ। ਇਹ ਔਖਾ ਲੱਗਦਾ ਏ। ਕਿਸੇ ਨੂੰ ਕਹੋ ਇੱਥੋਂ ਬਾਜ਼ਾਰ ਚੋਂ ਜੀ ਨਾਰੀਅਲ ਖਰੀਦਿਓ, ਉਹਨੂੰ ਜਾ ਕੇ ਕਿਸੇ ਨਹਿਰ 'ਚ ਸੁੱਟ ਦਿਓ ਤੇ ਤੁਹਾਡਾ ਆਹ ਕੰਮ ਹੋ ਜਾਣਾ ਹੈ। ਇਹ ਸੌਖਾ ਹੈ ਨਾ ਜੀ, ਇਹ ਸੌਖਾ ਜਿਹਾ ਕੰਮ ਹੈ। ਬਾਜ਼ਾਰ ਚੋਂ ਕੁਝ ਖਰੀਦਣਾ ਹੈ, ਆਪਾਂ ਰੁਮਾਲਾ ਸਾਹਿਬ ਤੇ ਲੈ ਆਈਏ ਗੱਲ, ਕਿਉਂਕਿ ਆਪਾਂ ਆਪਣੇ ਢੰਗ ਨਾਲ ਸਮਝਣਾ ਹੈ। ਕਿਸੇ ਨੂੰ ਕਹੋ ਜੀ ਰੁਮਾਲਾ ਲੈਣਾ ਹੈ ਇੱਕ, ਤੇ ਉਹ ਤੁਸੀਂ ਮਹੀਨੇ 'ਚ ਇੱਕ ਵਾਰੀ ਗੁਰਦੁਆਰੇ ਚੜ੍ਹਾ ਕੇ ਆਉਣਾ ਹੈ, ਇਹ ਸੌਖਾ ਕੰਮ ਹੈ। ਕਿਸੇ ਨੂੰ ਕਹੋ ਜੀ ਅਰਥਾਂ ਸਮੇਤ ਗੁਰਬਾਣੀ ਪੜ੍ਹੋ, ਆਪਣਾ ਜੀਵਨ ਸੁਧਾਰੋ, ਸਾਰਾ ਕੁਝ ਪਤਾ ਲੱਗ ਜਾਣਾ ਹੈ, ਇਹ ਔਖਾ ਕੰਮ ਹੈ। ਇੰਨਾ ਉੱਦਮ ਕੌਣ ਕਰੇ? ਬੰਦਾ ਕਹਿੰਦਾ ਇੰਨਾ ਸਮਾਂ ਨਹੀਂ ਹੈ ਮੇਰੇ ਕੋਲ। ਸਮਾਂ ਹੁੰਦਾ ਏ ਪਰ ਪਿਆਰ ਨਹੀਂ ਹੈ, ਇੰਨਾ ਸੱਚ ਜਾਣਨ ਦਾ ਅੰਦਰ ਉਤਸ਼ਾਹ ਨਹੀਂ ਹੈ, ਚਾਅ ਨਹੀਂ ਹੈ ਕਿ ਗੁਰੂ ਪਾਤਸ਼ਾਹ ਦੀ ਬਾਣੀ ਨੂੰ ਧਿਆਨ ਦੇ ਨਾਲ ਸਮਝ ਕੇ ਜਿਉਂ ਕੇ ਜੀਵਨ ਦੇ ਵਿੱਚ ਅਪਣਾ ਲਿਆ ਜਾਏ। ਤਾਂ ਇਹ ਹੈ ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਪਾਤਸ਼ਾਹ ਮਤ ਮੈਲੀ ਹੈ, ਕੁਝ ਨਹੀਂ ਪਤਾ ਲੱਗ ਰਿਹਾ। ਤੇ ਜਦੋਂ ਮਤ ਮੈਲੀ ਹੋਵੇ ਨਾ ਜੀ, ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਜਦੋਂ ਮਨ ਮੈਲਾ ਏ ਫਿਰ ਸਰੀਰ ਸਾਰਾ ਮੈਲਾ ਏ। ਤੇਰੇ ਪੈਰ, ਤੇਰੇ ਹੱਥ, ਤੇਰੀ ਜ਼ੁਬਾਨ, ਤੇਰੇ ਕੰਨ, ਤੇਰਾ ਸਰੀਰ ਸਾਰਾ ਹੀ ਮੈਲਾ ਹੋ ਗਿਆ ਹੈ।
ਇਹ ਨਾ ਸਮਝੀਂ ਕਿ ਬਾਹਰੀ ਰੂਪ ਦੇ ਵਿੱਚ ਇਸ਼ਨਾਨ ਕਰ ਲਿਆ ਏ ਤੇ ਇਸ਼ਨਾਨ ਕਰਕੇ ਮੈਂ ਗੁਰੂ ਪਾਤਸ਼ਾਹ ਕੋਲੇ ਆ ਕੇ ਬੈਠ ਗਿਆ ਹਾਂ, ਸਭ ਤੋਂ ਨੇੜੇ ਤੇ ਮੈਂ ਬੈਠਾ ਜੀ, ਤਾਂ ਸਮਝੇਗਾ ਕਿ ਮੈਂ ਤੇ ਬੜਾ ਸਾਫ਼ ਲੱਗ ਰਿਹਾ। ਪਰ ਜੇ ਗੁਰੂ ਪਾਤਸ਼ਾਹ ਨੂੰ ਪੁੱਛੀਏ, ਪਾਤਸ਼ਾਹ ਅਸੀਂ ਸਾਰੇ ਸਾਫ਼-ਸਾਫ਼ ਨਜ਼ਰ ਆ ਰਹੇ ਹਾਂ ਤੁਹਾਨੂੰ, ਅਸੀਂ ਸੋਹਣੇ ਕੱਪੜੇ ਪਾ ਕੇ ਆਏ ਹਾਂ, ਸੋਹਣਾ ਢੰਗ ਦੇ ਨਾਲ ਜੋ ਕੱਪੜੇ ਵਗੈਰਾ, ਜੋ ਦਸਤਾਰ ਬੰਨ੍ਹਣਾ, ਸਭ ਕੁਝ ਸੋਹਣੇ ਢੰਗ ਨਾਲ ਕਰਕੇ ਆਏ ਹਾਂ, ਪਰ ਕੀ ਆਪ ਜੀ ਨੂੰ ਸਾਫ਼ ਨਾ ਸਾਫ਼ ਨਜ਼ਰ ਆ ਰਹੇ ਹਾਂ? ਤਾਂ ਜੀ ਆਪ ਸੂਝਵਾਨ ਬੈਠੇ ਹੋ, ਗੁਰੂ ਪਾਤਸ਼ਾਹ ਨੂੰ ਸਾਡੇ ਕੱਪੜਿਆਂ, ਸਾਡੇ ਪਹਿਰਾਵੇ, ਸਾਡੇ ਬਾਹਰੀ ਦਿੱਖ, ਇਹਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ, ਕੋਈ ਵੀ ਸੰਬੰਧ ਨਹੀਂ। ਕੋਈ ਗੰਦੇ ਕੱਪੜੇ ਪਾ ਕੇ ਵੀ ਆਵੇ, ਹਾਂ ਗੁਰੂ ਦੇ ਸਤਿਕਾਰ ਨੂੰ ਕਾਇਮ ਰੱਖਦਿਆਂ ਥੋੜ੍ਹਾ ਪਿੱਛੇ ਬੈਠ ਜਾਏ ਕਿ ਚੰਗਾ ਨਹੀਂ ਲੱਗਦਾ, ਕਿਉਂਕਿ ਸਫਾਈ ਰੱਖਣੀ ਜ਼ਰੂਰੀ ਹੈ। ਪਰ ਜੇ ਉਹਦਾ ਮਨ ਸਾਫ਼ ਹੈ, ਉਹਦਾ ਚਿੱਤ ਬੜਾ ਸਾਫ਼ ਹੈ, ਤਾਂ ਸਭ ਤੋਂ ਸੋਹਣਾ ਇਨਸਾਨ ਗੁਰੂ ਪਾਤਸ਼ਾਹ ਨੂੰ ਫਿਰ ਉਹ ਲੱਗੇਗਾ, ਕਿਉਂਕਿ ਬਾਹਰੀ ਦਿੱਖ ਕਰਕੇ ਸੋਹਣਾ ਲੱਗ ਰਿਹਾ ਏ ਤੂੰ ਗੁਰੂ ਦੇ ਸਾਹਮਣੇ, ਪਰ ਤੇਰਾ ਮਨ ਵੇਖ ਤੂੰ, ਜੇ ਤੇਰਾ ਮਨ ਨਹੀਂ ਨਾ ਅਜੇ ਸਾਫ਼ ਹੋਇਆ ਤਾਂ ਭਲਿਆ ਫਿਰ ਕਹਿੰਦੇ ਗੁਰੂ ਨੂੰ ਤੂੰ ਭਾਉਣਾ ਨਹੀਂ, ਕਿਉਂਕਿ ਗੁਰੂ ਨੂੰ ਪਤਾ ਹੈ ਮਨ ਦੀਆਂ, ਉਹ ਜਾਣਦਾ ਹੈ। ਮਨ ਕਰਕੇ ਗੁਰੂ ਅੱਗੇ ਸੱਚਾ ਹੋ, ਮਨ ਕਰਕੇ ਇਸ਼ਨਾਨ ਕਰ, ਮਨ ਕਰਕੇ ਜਦੋਂ ਤੂੰ ਸਾਫ਼ ਹੋ ਜਾਏਗਾ ਨਾ, ਜਿਵੇਂ ਸਰੀਰ ਤੇ ਕੋਈ ਤਨ ਤੇ ਕੋਈ ਮਿੱਟੀ ਘੱਟਾ ਲੱਗ ਜਾਏ ਤਾਂ ਆਪਾਂ ਨੂੰ ਚੰਗਾ ਨਹੀਂ ਲੱਗਦਾ, ਆਪਾਂ ਨੂੰ ਫੀਲ ਹੁੰਦਾ ਹੈ ਕਿ ਇੱਥੇ ਕੋਈ ਗੰਦਗੀ ਲੱਗੀ ਹੋਈ ਹੈ, ਕੋਈ ਦਾਗ ਲੱਗਿਆ ਹੋਇਆ ਹੈ। ਇਸੇ ਹੀ ਤਰ੍ਹਾਂ ਜਦੋਂ ਗੁਰਬਾਣੀ ਨੂੰ ਸੁਣ ਸੁਣ ਕੇ, ਕਮਾ ਕਮਾ ਕੇ ਤੇਰੀ ਸੁਰਤ ਦਾ ਭਾਂਡਾ ਸਾਫ਼ ਹੁੰਦਾ ਜਾਣਾ ਹੈ, ਹੌਲੀ ਹੌਲੀ ਸਾਫ਼ ਹੁੰਦਾ ਜਾਣਾ ਹੈ। ਜਦੋਂ ਬਿਲਕੁਲ ਸਾਫ਼ ਹੋ ਗਿਆ ਤਾਂ ਫਿਰ ਕਹਿੰਦੇ ਤੂੰ ਸ਼ਾਂਤ ਹੋ ਜਾਏਗਾ। ਫਿਰ ਇੱਦਾਂ ਨਹੀਂ ਲੱਗੇਗਾ ਕਿ ਮੈਂ ਕਿੱਦਾਂ ਲੱਗ ਰਿਹਾ, ਕੀ ਹੋ ਰਿਹਾ, ਬਾਹਰੀ ਦਿੱਖ ਕਿਸ ਤਰ੍ਹਾਂ ਦੀ ਹੈ। ਫਿਰ ਕਹਿੰਦੇ ਅੰਦਰੋਂ ਸ਼ਾਂਤ ਹੋਵੇਂਗਾ, ਕਿਉਂਕਿ ਮਨ ਕਰਕੇ ਮਨ ਦਾ ਇਸ਼ਨਾਨ ਹੋ ਜਾਣਾ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਇਸ਼ਨਾਨ ਕਰ, ਪਰ ਕਿਵੇਂ? ਕਹਿੰਦੇ ਗੁਰੂ ਨੂੰ ਯਾਦ ਰੱਖਿਆ ਕਰ। ਸਿਮਰਨ ਦਾ ਅਰਥ ਗੁਰੂ ਨੂੰ ਯਾਦ ਰੱਖ, ਚੇਤੇ ਦੇ ਵਿੱਚ ਰੱਖ, ਤਾਂ ਫਿਰ ਮਲਨ ਭਈ ਮਤ ਮਾਧਵਾ ਤੇਰੀ ਗਤ ਲਖੀ ਨਾ ਜਾਏ, ਇਹ ਗੱਲ ਦੂਰ ਹੋ ਜਾਵੇਗੀ, ਤੈਨੂੰ ਸੱਚ ਨਜ਼ਰ ਆਵੇਗਾ ਅੰਦਰੋਂ। ਜਦੋਂ ਮੱਤ ਤੇ ਪਰਦਾ ਪੈ ਜਾਏ ਨਾ ਜੀ, ਸਾਫ਼ ਨਹੀਂ ਦਿਖਦਾ ਅੰਦਰ ਕੁਝ। ਆ ਅੱਖਾਂ ਦਾ ਕੋਈ ਰੋਲ ਨਹੀਂ ਹੈ ਫਿਰ। ਅੱਖਾਂ ਨਾਲ ਭਾਵੇਂ ਬੰਦੇ ਦੀ ਰੋਸ਼ਨੀ ਕਿੰਨੀ ਹੀ ਦੂਰ ਤੇ ਤੱਕ ਜਾਂਦੀ ਹੈ, ਪਰ ਬੰਦਾ ਇਨਸਾਨ ਸਹੀ ਫੈਸਲੇ ਨਹੀਂ ਲੈ ਸਕਦਾ ਜਦੋਂ ਅੰਦਰ ਦੀਆਂ ਅੱਖਾਂ ਤੇ ਪਰਦਾ ਪੈ ਚੁੱਕਿਆ ਹੈ।
ਆਪਾਂ ਆਮ ਕਰਕੇ ਆਪ ਸਾਧ ਸੰਗਤ ਜੀ ਆਪਾਂ ਸ਼ਬਦ ਵਰਤਦੇ ਆ ਨਾ ਕਿ ਰੱਬ ਬੰਦੇ ਨੂੰ ਕਿਸੇ ਹੋਰ ਢੰਗ ਨਾਲ ਨਹੀਂ ਮਾਰਦਾ, ਜਦੋਂ ਵੀ ਮਾਰਦਾ ਹੈ ਮੱਤ ਮਰ ਜਾਂਦੀ ਹੈ। ਤੇ ਜਦੋਂ ਮੱਤ ਮਰ ਜਾਂਦੀ ਹੈ ਫਿਰ ਇਨਸਾਨ ਬਾਹਰੀ ਰੂਪ ਦੇ ਵਿੱਚ, ਇਹ ਆਪ ਸਭ ਦਾ ਤਜਰਬਾ ਹੋਵੇਗਾ, ਬੰਦਾ ਕਿੰਨਾ ਹੀ ਇੰਟੈਲੀਜੈਂਟ ਕਿਉਂ ਨਾ ਹੋਵੇ, ਕਿੰਨਾ ਹੀ ਚਾਤੁਰ ਚਲਾਕ ਕਿਉਂ ਨਾ ਹੋਵੇ, ਚਤੁਰ ਚਲਾਕ ਸਿਆਣੇ ਬੜੇ ਸੂਝਵਾਨ ਵੀ ਗਲਤ ਫੈਸਲੇ ਲੈਂਦੇ ਵੇਖੇ ਜਾ ਸਕਦੇ ਨੇ, ਕਿਉਂਕਿ ਅੰਦਰ ਦੀ ਸੁਰਤ ਤੇ ਅੱਖਾਂ ਅੰਨੀਆਂ ਹੋ ਚੁੱਕੀਆਂ ਨੇ। ਮਲਨ ਭਈ ਮਤ ਮਾਧਵਾ, ਮੱਤ ਮੈਲੀ ਹੈ ਕਿਉਂਕਿ ਪਰਦਾ ਪੈ ਚੁੱਕਿਆ ਹੈ। ਤੇ ਗੁਰੂ ਪਾਤਸ਼ਾਹ ਨੇ ਬਾਣੀ ਅੰਦਰ ਕਿਤਨਾ ਪਿਆਰਾ ਸਮਝਾਇਆ, ਕਹਿੰਦੇ ਭਾਈ ਇਹ ਅੰਧੇ ਨਹੀਂ ਆਖੇ ਜਾਂਦੇ, ਅੰਧੇ ਸੇ ਨਾ ਆਖੀਣ ਜਿਨ ਮੁਖ ਲੋਇਣ ਨਾਹੇ, ਅੰਧੇ ਸੀ ਨਾਨਕਾ ਜੇ ਖਸਮੁ ਕੁੱਥੇ ਚਾਹੇ। ਬਾਹਰੀ ਰੂਪ ਦੇ ਵਿੱਚ ਅੱਖਾਂ ਤੋਂ ਤੇ ਲੱਗਦਾ ਇਹ ਬੰਦਾ ਜਾਗਦਾ ਏ, ਇਹ ਬੰਦਾ ਬੜਾ, ਇਹਦੀ ਨਜ਼ਰ ਬੜੀ ਤੇਜ਼ ਹੈ, ਪਰ ਜੇ ਉਹੀ ਇਨਸਾਨ ਦੇ ਕਰਮ, ਉਹਦਾ ਜੀਵਨ ਸ਼ੈਲੀ, ਜਿਉਣ ਦਾ ਢੰਗ ਵੇਖਿਆ ਜਾਵੇ, ਫਿਰ ਨਜ਼ਰ ਨਹੀਂ ਆਵੇਗਾ ਕਿ ਇਹ ਬੰਦੇ ਨੂੰ ਸਭ ਕੁਝ ਸਾਫ਼ ਹੀ ਨਜ਼ਰ ਆਉਂਦਾ ਏ। ਨਹੀਂ, ਅੰਦਰ ਦੀਆਂ ਅੱਖਾਂ ਤੋਂ ਸੁੱਤਾ ਹੋਇਆ ਏ, ਅੰਦਰ ਮੈਲ ਲੱਗੀ ਹੋਈ ਏ, ਉਹਨਾਂ ਅੱਖਾਂ ਨੂੰ ਕੁਝ ਵੀ ਨਜ਼ਰ ਨਹੀਂ ਆ ਰਿਹਾ। ਤੇ ਸੱਚ ਜਾਣਿਓ, ਬਹੁਤੇ ਇਨਸਾਨ ਸਿਰਫ ਬਾਹਰੀ ਅੱਖਾਂ ਕਰਕੇ ਹੀ ਜਾਗ ਰਹੇ ਨੇ, ਵੇਖ ਰਹੇ ਨੇ, ਲੱਗ ਰਿਹਾ ਏ ਕਿ ਇਹਨਾਂ ਨੂੰ ਸਮਝ ਆ ਰਿਹਾ ਏ, ਪਰ ਅੰਦਰ ਅਗਿਆਨਤਾ ਹੈ, ਅੰਦਰ ਹਨੇਰਾ ਹੈ, ਅੰਦਰੋਂ ਬਿਲਕੁਲ ਘੂਪ ਅੰਧ ਦੇ ਵਿੱਚ ਨੇ, ਕੁਝ ਵੀ ਸਾਫ਼ ਨਜ਼ਰ ਨਹੀਂ ਆ ਰਿਹਾ, ਕੁਝ ਵੀ ਸਮਝ ਨਹੀਂ ਆ ਰਿਹਾ। ਇੱਕ ਅਨਪੜ੍ਹ ਇਨਸਾਨ ਦੀ ਗੱਲ ਕਰੀਏ ਨਾ ਜੀ, ਆਪਾਂ ਕਈ ਵਾਰ ਕਹਿ ਦਿੰਨੇ ਆ ਕਿ ਇਹ ਬਹੁਤਾ ਪੜ੍ਹਿਆ ਲਿਖਿਆ ਨੂੰ ਇਹਨੂੰ ਇੰਨੀ ਨੌਲੇਜ ਨਹੀਂ ਹੈ, ਪਰ ਇੱਕ ਪੜ੍ਹਿਆ ਲਿਖਿਆ ਇਨਸਾਨ ਵੀ, ਚੰਗਾ ਐਜੂਕੇਟਡ ਇਨਸਾਨ ਵੀ ਤੁਹਾਨੂੰ ਪਖੰਡ, ਭਰਮ, ਵਹਿਮ ਭਰਮ ਕਰਦਾ ਵੇਖਿਆ ਜਾ ਸਕਦਾ ਹੈ। ਉਹਦਾ ਕਾਰਨ ਹੈ ਕਿਉਂਕਿ ਉਹਨੂੰ ਵੀ ਸੱਚ ਦੀਆਂ, ਸਚਾਈ ਦੀਆਂ ਅੰਦਰੋਂ ਅੱਖਾਂ ਉਹ ਸੱਚ ਵੇਖਣ ਵਾਲੀਆਂ ਮਿਲੀਆਂ ਹੀ ਨਹੀਂ। ਤਾਂ ਮਲਨ ਭਈ ਮਤ ਮਾਧਵਾ, ਏਦਾਂ ਮੱਤ ਮੈਲੀ ਹੋ ਗਈ ਹੈ ਤੇ ਮੱਤ ਨੂੰ ਕੁਝ ਵੀ ਫਿਰ ਸੱਚ ਨਜ਼ਰ ਨਹੀਂ ਆਉਂਦਾ। ਘਟਨਾਵਾਂ ਲੈ ਲਓ ਘਰ ਦੀਆਂ, ਸੰਸਾਰ ਦੀਆਂ, ਕਈ ਵਾਰ ਕੋਈ ਗੱਲ ਮਨੁੱਖ ਅੱਖਾਂ ਦੇ ਨਾਲ ਵੇਖ ਵੀ ਲਵੇ, ਉਹ ਗੱਲ ਪਿੱਛੇ ਕੁਝ ਹੋਰ ਹੋਵੇ, ਸੱਚ ਨਜ਼ਰ ਨਹੀਂ ਆਵੇਗਾ। ਤੇ ਬਾਅਦ ਵਿੱਚ ਆਪਾਂ ਕਹਿੰਦੇ ਹਾਂ ਜੀ ਗੱਲ ਕੁਝ ਹੋਰ ਨਿਕਲੀ, ਜੋ ਮੈਂ ਵੇਖਿਆ ਸੀ ਉਹ ਉਹ ਨਹੀਂ ਸੀ, ਕੁਝ ਹੋਰ ਭਾਵ ਸੀ ਉਹਦਾ, ਮੈਂ ਕੁਝ ਹੋਰ ਸਮਝਿਆ ਪਰ ਉਹ ਦਿਖਾ ਕੁਝ ਹੋਰ ਰਹੇ ਸੀ। ਤਾਂ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ। ਪਹਿਲਾ ਬੰਦ, ਮਲਨ ਭਈ ਮਤ ਮਾਧਵਾ ਤੇਰੀ ਗਤ ਲਖੀ ਨਾ ਜਾਏ, ਤੇਰੀ ਗਤ ਸਮਝ ਨਹੀਂ ਆ ਰਹੀ, ਤੇਰੇ ਬਾਰੇ ਪਤਾ ਕੁਝ ਨਹੀਂ ਲੱਗ ਰਿਹਾ। ਤਾਂ ਗੁਰੂ ਪਾਤਸ਼ਾਹ ਬਾਬਾ ਜੀ ਪਹਿਲੇ ਬੰਦ ਵਿੱਚ ਬਖਸ਼ਿਸ਼ ਕਰਦੇ ਨੇ, ਕੂਪ ਭਰਿਓ ਜੈਸੇ ਦਾਦਰਾ ਕਛ ਦੇਸ਼ ਵਿਦੇਸ਼ ਨਾ ਬੂਝ। ਕਹਿੰਦੇ ਪਾਤਸ਼ਾਹ ਇਸੇ ਹੀ ਤਰ੍ਹਾਂ ਜਿਵੇਂ ਖੂਹ ਦੇ ਡੱਡੂ ਦੇ ਲਈ ਉਹਦੀ ਦੁਨੀਆ ਹੈ, ਉਹਦਾ ਸੰਸਾਰ ਹੈ। ਮੇਰੀ ਦੁਨੀਆ ਕੀ ਬਣ ਗਈ ਹੈ? ਜਿਹੜੀ ਮੈਲੀ ਮੱਤ ਦੇ ਨਾਲ ਮੈਂ ਜਿਉਂ ਰਿਹਾ। ਇਹਦਾ ਭਾਵ ਇਹ ਬਣੇਗਾ, ਜਿਹੜੀ ਮੱਤ ਮੈਂ ਧਾਰਨ ਕਰ ਲਈ ਹੈ ਨਾ, ਮੈਨੂੰ ਪਾਤਸ਼ਾਹ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਬਸ ਹੁਣ ਇਹੋ ਹੀ ਐਂਡ ਦੀ ਦੁਨੀਆ ਹੈ, ਐਦੋਂ ਬਾਅਦ ਨਾ ਕੋਈ ਗਿਆਨ ਹੁੰਦਾ ਹੈ, ਨਾ ਕੋਈ ਸਮਝ ਹੁੰਦੀ ਹੈ, ਨਾ ਕੋਈ ਵਿਵੇਕਤਾ ਹੁੰਦੀ ਹੈ। ਜੋ ਮੈਨੂੰ ਪਤਾ ਲੱਗ ਗਿਆ ਏ, ਇਹਨੂੰ ਮੈਂ ਹੁਣ ਧੰਨਵਾਦ ਮੰਨਣ ਦੀ ਬਜਾਏ ਅਹੰਕਾਰ ਦੇ ਵਿੱਚ ਲੈ ਗਿਆ ਕਿ ਮੈਂ ਹੀ ਬੜਾ ਗਿਆਨਵਾਨ ਹਾਂ। ਕੁਝ ਵੀ ਲੈ ਲਿਓ ਜੀ, ਬੰਦੇ ਨੂੰ ਜੋ ਪਤਾ ਲੱਗ ਜਾਂਦਾ ਹੈ ਨਾ, ਫਿਰ ਉਹ ਸਮਝਦਾ ਹੈ ਕਿ ਹੁਣ ਮੈਂ ਬਹੁਤ ਵੱਡਾ ਗਿਆਨੀ ਬਣ ਗਿਆ ਹਾਂ। ਤੇ ਫਿਰ ਉਹ ਅਹੰਕਾਰ ਦੇ ਵਿੱਚ, ਉਸ ਮੈਂ ਮੇਰੀ ਦੇ ਭਾਵ ਦੇ ਵਿੱਚ ਸੱਚ ਫਿਰ ਉਸ ਨੂੰ ਨਜ਼ਰ ਨਹੀਂ ਆਉਂਦਾ। ਕੂਪ ਭਰਿਓ ਜੈਸੇ ਦਾਦਰਾ, ਕਹਿੰਦੇ ਡੱਡੂ ਦੇ ਵਾਂਗੂ ਮੇਰਾ ਵੀ ਉਹੋ ਹੀ ਸੰਸਾਰ ਬਣ ਗਿਆ ਹੈ, ਉਹ ਬੁਰਿਆਈ ਮੇਰਾ ਵੀ ਜੀਵਨ ਬਣ ਗਿਆ ਹੈ। ਅਗਲੀ ਗੱਲ ਕਹਾਂ, ਨਿਮਰਤਾ ਦਾ ਆਨੰਦ ਉਸ ਇਨਸਾਨ ਨੂੰ ਕੀ ਪਤਾ ਏ ਜਿਹੜਾ ਇਸ ਖੂਹ ਦੇ ਡੱਡੂ ਦੀ ਤਰ੍ਹਾਂ ਅਹੰਕਾਰ ਦੇ ਵਿੱਚੋਂ ਆਪਣਾ ਰਸ ਪੈਦਾ ਕਰਦਾ ਏ। ਜਿਹੜਾ ਇਨਸਾਨ ਆਪਣੀ ਈਗੋ, ਆਪਣੇ ਅਹੰਕਾਰ ਨੂੰ ਹਰ ਸਮੇਂ ਉੱਪਰ ਰੱਖ ਕੇ ਰਿਸ਼ਤਿਆਂ ਨੂੰ ਪਿਛਾਂਹ ਕਰਦਾ ਏ, ਉਹਨੂੰ ਨਿਮਰਤਾ ਦਾ ਪੱਖ ਕੀ ਪਤਾ ਏ, ਉਹਨੂੰ ਨਿਮਰਤਾ ਦਾ ਆਨੰਦ ਕੀ ਪਤਾ ਏ। ਇਹ ਹੈ ਖੂਹ ਦੀ ਤਰ੍ਹਾਂ ਫਿਰ ਜ਼ਿੰਦਗੀ ਨੂੰ ਜਿਉਣਾ। ਛੋਟੇ ਜਿਹੇ ਦਾਇਰੇ ਦੇ ਵਿੱਚ ਬੜਾ ਵਿਸ਼ਾਲ ਹੈ ਜੀਵਨ, ਪਰ ਕਹਿੰਦੇ ਵੇਖ ਤੂੰ ਰੱਬ ਦਾ ਰੂਪ ਹੈ ਇਨਸਾਨ, ਪਰ ਬਣ ਕੇ ਕੀ ਰਹਿ ਗਿਆ ਏ? ਉਦਾਹਰਨ ਬੜੀ ਵੱਡੀ ਹੈ, ਖੂਹ ਦਾ ਡੱਡੂ ਬਣ ਗਿਆ ਏ। ਬੜਾ ਵਿਸ਼ਾਲ ਹੈ ਤੂੰ। ਕਹੋ ਕਬੀਰ ਇਹ ਰਾਮ ਕੀ ਅੰਸ਼, ਰਾਮ ਦੀ ਅੰਸ਼ ਹੈ, ਰੱਬ ਦਾ ਰੂਪ ਹੈ, ਪਰ ਤੇਰੀ ਛੋਟੀ ਸੋਚ ਨੇ, ਨੈਰੋ ਮਾਈਂਡਡ ਥਿੰਕਿੰਗ ਨੇ ਤੈਨੂੰ ਇੰਨੇ ਕੁ ਏਰੀਆ ਦੇ ਬਣਾ ਦਿੱਤਾ ਏ, ਛੋਟਾ ਜਿਹਾ ਬਣਾ ਦਿੱਤਾ ਏ। ਤੇਰੀ ਛੋਟੀ ਸੋਚ ਨੇ ਤੇਰਾ ਦਾਇਰਾ ਇੰਨਾ ਕੁ ਕਰ ਦਿੱਤਾ ਏ। ਤੂੰ ਤੇ ਬ੍ਰਹਿਮੰਡ ਦਾ ਮਾਲਕ ਹੈ, ਤੂੰ ਮਾਣ ਜਿਵੇਂ ਸੱਚ ਨੂੰ ਮਾਣ ਸਕਦਾ ਏ, ਪਰ ਨਹੀਂ, ਤੂੰ ਵੇਖ ਤੇਰਾ ਕਿੰਨਾ ਕੁ ਦਾਇਰਾ ਰਹਿ ਗਿਆ ਏ। ਦਾਇਰੇ ਦੀ ਗੱਲ ਬੜੀ ਪਿਆਰੀ, ਅਖੀਰਲੀ ਗੱਲ ਕਹਿ ਕੇ ਫਤਿਹ ਬੁਲਾਵਾਂ। ਕਹਿੰਦੇ ਕੁਝ ਇਨਸਾਨਾਂ ਦਾ ਦਾਇਰਾ ਹੁੰਦਾ ਏ, ਉਹਨਾਂ ਨੂੰ ਕੋਈ ਵੱਡੀ ਤੋਂ ਵੱਡੀ ਗੱਲ ਵੀ ਕਹਿ ਜਾਏ ਉਹਨਾਂ ਨੂੰ ਪਰੇਸ਼ਾਨ ਨਹੀਂ ਕਰਦੀ। ਕੁਝ ਇਨਸਾਨਾਂ ਨੂੰ ਘਰ ਪਰਿਵਾਰ ਦੇ ਵਿੱਚ ਨਿੱਕੀ ਜਿਹੀ ਗੱਲ ਵੀ ਕੋਈ ਕਹਿ ਦੇ, ਉਹ ਸਾਰਾ ਸਾਰਾ ਦਿਨ ਉਹਨਾਂ ਨੂੰ ਗੱਲ ਪਰੇਸ਼ਾਨ ਕਰਦੀ ਰਹਿੰਦੀ ਏ। ਉਹਨੇ ਮੈਨੂੰ ਐਦਾਂ ਕਿਉਂ ਬੋਲਿਆ, ਐਦਾਂ ਕਿਉਂ ਕਿਹਾ, ਉਹਨੂੰ ਮੈਂ ਹੁਣ ਪੰਜ ਵੱਧ ਸੁਣਾਵਾਂ, ਓਨਾ ਟਾਈਮ ਮੈਨੂੰ ਸਕੂਨ ਨਹੀਂ ਮਿਲਣਾ। ਇਹ ਹੈ ਦਾਇਰਾ। ਕਈ ਮਨੁੱਖਾਂ ਦੀ ਮੱਤ ਦਾ, ਬੁੱਧ ਦਾ ਦਾਇਰਾ ਬੜਾ ਛੋਟਾ ਹੋ ਜਾਂਦਾ ਏ। ਤਾਂ ਇਸੇ ਹੀ ਤਰ੍ਹਾਂ ਕਹਿੰਦੇ ਕੂਪ ਭਰਿਓ ਜੈਸੇ ਦਾਦਰਾ, ਕਹਿੰਦੇ ਡੱਡੂਆਂ ਵਰਗਾ ਕੰਮ ਹੈ। ਉਹਨਾਂ ਨੂੰ ਸਮੁੰਦਰਾਂ ਬਾਰੇ ਨਹੀਂ ਪਤਾ, ਉਹਨਾਂ ਨੂੰ ਦਰਿਆਵਾਂ ਬਾਰੇ ਨਹੀਂ ਪਤਾ। ਇਸੇ ਹੀ ਤਰ੍ਹਾਂ ਜਿਹੜੇ ਮਨੁੱਖ ਅਹੰਕਾਰ, ਮੈਂ ਮੇਰੀ, ਹਉਮੈ ਦੇ ਵਿੱਚ ਜਿਉਂਦੇ ਨੇ, ਉਹਨਾਂ ਇਨਸਾਨਾਂ ਨੂੰ ਨਿਮਰਤਾ ਦੇ ਵਿੱਚ ਰਹਿ ਕੇ ਕਿੰਨਾ ਆਨੰਦ ਹੈ ਇਹਦੇ ਬਾਰੇ ਕੋਈ ਪਤਾ ਨਹੀਂ, ਕੋਈ ਸਾਰ ਨਹੀਂ।
ਇਹੋ ਹੀ ਹੈ ਇਹਦੇ ਅਰਥ, ਇਹੋ ਹੀ ਇਹਦਾ ਭਾਵ ਕਿ ਮਨੁੱਖ ਸਮੁੰਦਰ ਬਣ, ਸਾਗਰ ਬਣ, ਸੰਸਾਰ ਬਣ, ਤੂੰ ਛੋਟਾ ਜਿਹਾ ਇੱਕ ਛੋਟਾ ਜਿਹਾ ਕਸਬਾ ਨਾ ਬਣ ਕੇ ਰਹਿ ਜਾਈਂ, ਛੋਟਾ ਜਿਹਾ ਏਰੀਆ ਨਾ ਬਣ ਕੇ ਰਹਿ ਜਾਈਂ, ਤੈਨੂੰ ਫਿਰ ਜੀਵਨ ਦਾ ਅਸਲ ਅਰਥ ਸਮਝ ਨਹੀਂ ਆਉਣਾ, ਪਤਾ ਨਹੀਂ ਲੱਗਣਾ। ਤਾਂ ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ਼ ਵਿਦੇਸ਼ ਨਾ ਬੂਝ, ਐਸੇ ਮੇਰਾ ਮਨ ਵਿਖਿਆ ਵਿਮੋਹਿਆ, ਕਛ ਆਰਾ ਪਾਰ ਨਾ ਸੂਝ। ਕਹਿੰਦੇ ਪਾਤਸ਼ਾਹ ਇਸੇ ਹੀ ਤਰ੍ਹਾਂ ਮੇਰਾ ਮਨ ਹੁਣ ਆਪਣਾ ਹੀ ਦਾਇਰਾ ਜਿਹਾ ਬਣਾ ਕੇ ਬੈਠ ਗਿਆ ਏ ਤੇ ਉਹਦੇ ਵਿੱਚ ਹੀ ਘੁੰਮਦਾ ਰਹਿੰਦਾ ਏ। ਜਿਵੇਂ ਖੂਹ ਦਾ ਏਰੀਆ ਏ, ਓਨਾ ਕੁ ਦਾਇਰਾ ਬਣਾ ਲਿਆ, ਉੱਥੇ ਉੱਥੇ ਘੁੰਮਦਾ ਰਹਿੰਦਾ ਏ, ਉਹਨੂੰ ਬਾਹਰ ਬਾਰੇ ਕੁਝ ਨਹੀਂ ਪਤਾ। ਪਾਤਸ਼ਾਹ ਸੁਮੱਤ ਬਖਸ਼ੋ, ਆਰਾ ਪਾਰ ਮੈਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ। ਤਾਂ ਗੁਰੂ ਪਾਤਸ਼ਾਹ ਮਹਿਰਾਮਤ ਕਰਨ, ਕੀਤੀ ਹੋਈ ਵਿਚਾਰ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ। ਆਪ ਸਭ ਦਾ ਤਹਿ ਦਿਲੋਂ ਧੰਨਵਾਦ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਵਿਚਾਰਾਂ ਕਰਦਿਆਂ ਬੇਅੰਤ ਬੇਅੰਤ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ, ਆਪਣਾ ਬੱਚਾ ਜਾਣ ਕੇ ਮੁਆਫ ਕਰਨਾ ਜੀ। ਅੰਤ ਵਿੱਚ ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ, ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ, ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੇ ਸਭ ਕਿਛ।